ਦਾਸਪੁਰ ਦੀ ਕਾਨੂੰਨਵਾਨ ਰੋਡ ਤੇ ਸਥਿਤ ਨਵਾਂ ਪਿੰਡ ਸਰਦਾਰਾ ਨੇੜੇ ਇੱਕ ਦਰਦਨਾਕ ਵਾਰਦਾਤ ਵਾਪਰੀ ਜਦ ਕਸਬਾ ਤਾਰੀਵਾਲ ਦੀ ਰਹਿਣ ਵਾਲੀ ਨੂੰ ਸੱਸ ਐਕਟਿਵਾ ਤੇ ਰਹ ਜਾਂਦੇ ਹੋਏ ਨੂੰ ਨਹਿਰ ਤੇ ਕੰਡੇ ਕੁਝ ਅਣਪਛਾਤੇ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕ ਕੇ ਦੋਵਾਂ ਨਾਲ ਲੁੱਟ ਕੀਤੀ ਅਤੇ ਉਸ ਲੁੱਟ ਦੇ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਜਦ ਨੂੰ ਅਮਨਪ੍ਰੀਤ ਕੌਰ ਕੋਲੋਂ ਮੰਦਰੀ ਦੀ ਲੁੱਟ ਕਰ ਰਹੇ ਸਨ ਤਾਂ ਅਚਾਨਕ ਮਨਪ੍ਰੀਤ ਨਹਿਰ ਜਾਂ ਡਿੱਗੀ ਅਤੇ ਨਹਿਰ 'ਚ ਡੁੱਬ ਗਈ ਸਾਡੇ ਸਾਹਮਣੇ ਆਤੀ ਕੁੜੀ ਨੂੰ ਮਾਰੀ ਮੈਂ ਇਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਛਾਣ ਕਰਕੇ ਛੜਾਤਾ ਮੈਂ ਕਿਸੇ ਅੱਗੇ ਨਾਂ ਨਹੀਂ ਲਿਆ ਮੈਂ ਕਿਹਾ ਵੀ ਧੀ ਆ ਹੀ ਬਸਾਉਣੀ ਆ ਜਾਣਨੀ ਨਹੀਂ ਆਗੇ ਤੇ ਮੈਂ ਇੰਨੇ ਪੈਸੇ ਲਾ ਕੇ ਵਿਆਹੀ ਆ ਮੈਂ ਤੇ ਭਾਜੀ ਮਿਹਨਤ ਕਰਕੇ ਕਰਜ਼ਾ ਚੁੱਕ ਕੇ ਮੈਂ ਆਪਣੀ ਧੀ ਵਿਆਹੀ ਤੇ ਮੈਂ ਵਿਆਉਣ ਵਾ ਬਸਾਉਣ ਵਾ ਤੇ ਵਿਆਹੀ ਮੈਂ ਜਾਣਨ ਵਾਤ ਨਹੀਂ ਜੇ ਮੈਂ ਜਾਣ ਭਾਈ ਫੈਮਿਲੀ ਨੇ ਸਿਸਟਰ اولادੀ ਸਾਸਿ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੋੜ ਦਿੱਤਾ ਹਨ ਉਹ ਅਜੇ ਵੀ ਨੂੰ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾ ਉਹਨਾਂ ਨੂੰ ਕਿਤੇ ਹੋਰ ਗੁਰਦੂਰਤ ਕਰਤਾ ਆ ਤੇ ਜਿਹੜਾ ਸਿਸਟਰ ਦਾ ਹਸਬੰਡ ਆ ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ ਇਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨੈਰ ਨੈਰ ਕੰਡੇ ਕਦੀ ਵਾਪਸ ਨਹੀਂ ਸੀ ਗਏ ਇਹ ਰਸਤਾ ਸੇਫ ਨਹੀਂ ਹੈਗਾ ਕਿਉਂ ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ ਪਰ ਉਹਨਾਂ ਨੇ ਦੁਪਹਿਰ ਦੇ 1.5 ਵਜੇ ਪਲਾਨਿੰਗ ਕੀਤੀ ਹੋਈ ਸੀ ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜਿਆਦਾ ਕੀਤਾ ਗਿਆ ਮਤਲਬ ਪਤਾ ਨਹੀਂ ਕੀ ਗੱਲ ਸੀ ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ ਤੇ ਜਿਹੜਾ ਕੁੜੀ ਦਾ ਹਸਬੰਦ ਸੀ ਉਹ ਪੇਕੇ ਰਿਹਾ ਇਸ ਕਰਕੇ ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ ਤੇ ਆਪਣੀ ਮਾਂ ਨੂੰ ਭੇਜਤਾ ਨਾਲ ਮੰਮੀ ਅਰੇ ਤਾਂ ਦਾ ਪਹਿਲਾ ਹਫ਼ਤਾ ਹੋਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ ਜਿਹੜੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੋਟੇ ਦੀ ਇੱਕ ਚੀਜ਼ ਨਹੀਂ ਭਾਜੀ ਕੁੜੀ ਦੇ ਫੋਨ ਸਕੂਟਰੀ ਵੀ ਇੱਥੇ ਆ ਦੋ ਤਿੰਨ ਝੋਲੇ ਟੰਗੇ ਹੋਏ ਸੀਗੇ ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗੈਪ ਨਹੀਂ ਹੋਈ ਇੱਥੇ ਤੁਸੀਂ ਨਹਿਰ ਦੇ ਪਿੱਛੇ ਦੇਖ ਸਕਦੇ ਹੋ ਕਿ 20 25 ਫੁੱਟ ਪਟੜੀ ਚੌੜੀ ਆ ਐ ਨਹੀਂ ਹੈਗਾ ਕਿ ਸਕੂਟਰੀ ਤੇ ਬੰਦਾ ਡੇਗ ਕੇ ਸਿੱਧਾ ਨਹਿਰ ਚ ਲੈਂਡ ਹੋਏਗਾ ਬਹੁਤ ਜਗ੍ਹਾ ਹੈ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ ਉਹ ਬੰਦਾ ਉਹਦੇ ਵਿੱਚ ਦਰਖਤਾਂ ਵਿੱਚ ਫਸ ਜਾਏਗਾ ਢਾੜੀਆਂ ਵਿੱਚ ਪੈ ਜਾਏਗਾ ਤੇ ਐਵੇਂ ਬਸ ਇਨਸਾਫ ਚਾਣਿਆ ਸਾਡੀ ਕੁੜੀ ਦਾ ਕਤਲ ਹੋਇਆ ਪੂਰੇ ਪ੍ਰੋਪਰ ਪਲਾਨ ਨਾ ਹੋਇਆ ਮਾਂ ਪੁੱਤ ਨੇ ਕੀਤਾ ਐ ਸਾਡੀ ਮਾਸੀ ਹੈ ਮੇਰੀ ਇਹ ਭੋਲੀ ਹੈ ਵਿਚਾਰੀ ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ ਇਹਦੇ ਪਿੱਛੇ 4-5 ਸਾਲ ਪਹਿਲਾਂ ਇਹਦੇ بیٹے ਦੀ ਡੈਥ ਹੋਈ ਹੁਣ ਬੇਟੀ ਦੀ ਡੈਥ ਹੋ ਗਈ ਇੱਕ ਬੇਟਾ ਇਹਨਾਂ ਦਾ ਬਾਹਰ ਜੈਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ ਸਦਮੇ ਵਿੱਚ ਆ ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ ਪ੍ਰੋਪਰ ਤਰੀਕੇ ਨਾਲ ਸਾਡੇ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ ਮੇਰੀ ਮੇਰੀ ਤੈਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ ਉਹ ਨਾ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ ਮੋਬਾਈਲ ਉਹਨਾਂ ਦਾ ਘੜਿਆ ਨਾ ਮੋਬਟ ਨੂੰ ਕੁਝ ਹੋਇਆ ਕਿੱਥੇ ਛੜਕ ਤੇ ਕਿੱਥੇ ਬੜਰੀ ਕਿੱਦਾਂ ਡੇਗੀ ਵਿੱਚ ਜੇ ਸਲਾਹ ਨਾ ਹੋਇਆ ਮੁੰਡੇ ਦੀ ਮੇਰੀ ਧੀ ਨੂੰ ਇਨਸਾਫ਼ ਮਿਲਣਾ ਚਾਹੀਦਾ ਮੈਨੂੰ ਮੇਰੀ ਧੀ ਵੀ ਲਈ ਚਾਹੀਦਾ ਇਨਸਾਫ਼ ਮਿਲਣਾ ਚਾਹੀਦਾ ਮੈਂ ਤਾਂ ਆਤਾ ਮੋਂ ਜਿਨ੍ਹਾਂ ਨਾਲ ਮੈਂ ਕੱਲੀ ਮੈਂ ਤੇ ਉਹਨਾਂ ਨੂੰ ਕਸੂਰਵਾਨ ਮੰਨਨੀ ਆ ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨੇ ਕੱਲੀ ਨਹੀਂ ਮੁੰਡੇ ਦੀ ਸਲਾਹ ਨਾਲ ਮੁੰਡੇ ਨੂੰ ਦੋਨਾਂ ਨੂੰ ਕਸੂਰਵਾਨ ਮੰਨਨੀ ਜਿਨ੍ਹਾਂ ਨਾਲ ਮੈਂ ਕੁੜੀ ਕੱਲੀ ਕਿਉਂ ਜਦੋਂ ਹੀ ਉਹਨਾਂ ਨੂੰ ਮਨਾ ਕੀਤਾ ਵੀ ਆਹ ਰਸਤੇ ਨਾ ਆਇਓ ਕਿਉਂ ਆਏ ਸਾਡੀ ਕੁੜੀ ਅਮਨਪ੍ਰੀਤਕੌਰ ਜੋ ਕਿ ਆਕਾਸ਼ਦੀਪ ਵੱਲ ਗਈ ਸੀ ਧਾਰੀਵਾਲ ਬੇਦੀ ਕੋਲ ਫੜਕ ਆ ਮੈਂ ਕੱਲ ਪਰਸੋਂ ਸਾਡੇ ਘਰ ਆਏ ਨੇ ਰਾਤ ਬਾਚ ਸਵੇਰੇ ਮਗੀ 12:30 1 ਵਜੇ ਤੋਂ ਟ੍ਰੇਨ ਪਿੰਡੋਂ ਸ਼ਿਨਿਆ ਬੇੜ ਤੋਂ ਬਾਅਦ ਇੱਥੇ ਆ ਕੇ ਨਾ 2:30 ਵਜੇ ਨੂੰ ਗਾਲ ਕੀਤੀ ਐ ਏਦਾਂ ਨਹਿਰ 'ਚ ਕੁੜੀ ਡੇਗੀ ਐ ਕਿ ਮਾਰ ਕੇ ਦੋ ਬੰਦੇ ਆਏ ਉਹਨਾਂ ਨੂੰ ਲੁੱਟਖੋ ਕੀਤੀ ਐ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ ਪਰ ਆਹ ਲੁੱਟਖੋ ਵਾਲਾ ਮਾਮਲਾ ਕੋਈ ਹੁਣ ਲੱਗਣ ਨਹੀਂ ਰਿਹਾ ਜੀ ਕੋਈ ਨਾ ਸਬੂਤ ਨਾ ਕੁਝ ਪੁਲਿਸ ਵੀ ਹੁਣ ਕਈ ਆ ਛੇ ਦਿਨ ਕੰਡੀ ਬਾਅਦ ਜਲਦੀ ਜਲਦੀ ਦਫਾਣਾ ਚਾਹੀਦਾ ਨੇ ਕਿ ਹਾਂ ਜੇ ਬੰਦਿਆਂ ਨੇ ਕੀਤਾ ਚੋਰਾਂ ਨੇ ਕੀਤਾ ਐ ਉਹਨਾਂ ਦੀ ਕਾਰਵਾਈ ਕਰਨੀ ਜੀ ਜੇ ਇਹਨਾਂ ਕੁਝ ਕੀਤਾ ਤੇ ਇਹਨਾਂ ਦੇ ਕਾਰਵਾਈ ਬੰਦੀ ਜਾਈ ਦੀ ਜੋ ਵੀ ਹੈ ਅਲਗ ਲੱਭੀ ਨਹੀਂ ਕੱਖ ਨਹੀਂ ਨਾ ਲੱਭਾ ਨਾ ਬੋਡੀ ਲੱਭੀ ਨਾ ਕੁਝ ਨਹਿਰ ਖੋਲ ਹੈ ਜੀ ਪਾਣੀ ਇਹਨਾਂ ਚਾਹੀਦਾ ਹੋਰ ਪਾਸੇ ਕੱਢਣਾ ਥੋੜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾਦਾਲ ਪੂਰੇ ਪੰਜਾਬ ਚ ਵੇ ਜੀ ਸਵਾਮਾ ਨਿਭਾਉਂਦੀ ਆ ਕਿਤੇ ਵੀ ਇਹੋ ਜਿਹੇ ਹਾਦਸਾ ਹੁੰਦਾ ਤੇ ਅਸੀਂ ਜਰੂਰ ਉੱਥੇ ਆਪਣੇ ਜਿੰਨੀ ਵੀ ਸੇਵਾ ਹੋ ਸਕਦੀ ਹੈ ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਨੇ ਆ ਕੱਲ ਕਾਲ ਆਈ ਸੀ ਸ਼ਾਮੀ ਇਥੋਂ ਬਾਈ ਜੀ ਹੁਣਾਂ ਦੀ ਵੀ ਇੱਕ ਲੁੱਟਖੋ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ਧੱਕਾ ਦੇ ਦਿੱਤਾ ਗਿਆ ਲੁੱਟ ਕੇ ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਉਹਦੀ ਭਾਲ ਕਰ ਰਹੇ ਆਂ ਆਸ ਕਰਦੇ ਆਂ ਜਲਦੀ ਅਰਦਾਸ ਕਰਦੇ ਆਂ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਜਲਦੀ ਪਰਿਵਾਰ ਨੂੰ ਜਿਹੜਾ ਉਹ ਬਾਡੀ ਜਿਹੜੀ ਲੱਭ ਕੇ ਦੇਵਾਲੀ ਕਿ ਜੀ ਨਾ ਵੀ ਜੀ ਸਾਡੀ ਮੇਰਾ ਨਾਮ ਮਨਜੋਤ ਸਿੰਘ ਆ ਜੀ ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾਦਾਰ ਜਥੇਵੰਦੀ ਗੜਵੀ ਵਾਲਾ ਯੋ ਲੋ ਗੱਜਰੀ ਤੁਸੀਂ ਲੱਭੇ ਰਹੇ ਹਾਂਜੀ ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ ਹਾਂਜੀ ਔਰ ਹਾਂਜੀ ਹਾਂਜੀ ਸਾਰੀ ਤਕਰੀਬਨ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੇ ਸਾਡੀ ਸਾਥ ਤੇ ਤੇ ਕੱਲ ਨੂਸਾਸਦੋ ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰਪਿੰਦਰ ਕੌਰ ਉਹ ਆ ਰਹੀਆਂ ਸੀ ਇੱਧਰੋਂ ਆਪਣੇ ਟਿਵੜੀ ਨਹਿਰ ਦੇ ਨਾਲ-ਨਾਲ ਤੇ ਇੱਥੇ ਉਹਨਾਂ ਦੇ ਰਪਿੰਦਰ ਕੌਰ ਦੇ ਦਸਮਤਾਲਕ ਇੱਥੇ ਦੋ ਲਟੇ ਦੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝੱਟ ਦੇ ਦੌਰਾਨ ਪਰੀਨਦੀ ਨੂੰ ਆਉਂ ਆਹ ਨੇਰ ਦੇ ਵਿੱਚ ਦੇਖ ਰਹੀ ਹੈ ਚੋਰੀ ਦਾ ਉਹਦੀ ਉਹਦੀ ਬੋਡੀ ਹੀ ਲਬਰ ਦੀ ਕੋਸ਼ਿਸ਼ ਕਰ ਰਹੇ ਆ ਤੇ ਮੁਕਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਕੋਈ ਦੇਰਾਂ ਦੀ ਹਾਲਤ ਦੇ ਵਿੱਚ ਅਸੀਂ ਆਪਰੇ ਫ੍ਰੀ ਕਰਦੇ ਆ ਜਰ